ਉਹ ਦੌਰ ਜਿਹੜੇ ਆ ਅਜੇ ਤੱਕ ਵੀ ਨਹੀਂ ਭੁੱਲਦੇ।
ਹੂੰ।
ਉਹ ਬੜਾ ਸਖਤ ਦੌਰ ਸੀ। ਇਹਨਾਂ ਲੋਕਾਂ ਨੂੰ, ਇਹ ਜਿਹੜੇ ਇੱਥੇ ਰਹਿਣ ਵਾਲੇ ਆ ਇੱਧਰ ਦੀ ਵਿਲੇਜ, ਇਹਨਾਂ ਨੂੰ ਕੀ ਪਤਾ ਸੀ ਵੀ ਉਹ ਹਿੰਦੁਸਤਾਨ ਤੇ ਪਾਕਿਸਤਾਨ 'ਚ ਜਦੋਂ ਉੱਜੜ ਕੇ ਆਏ ਨੇ, ਕੀ ਹਾਲ ਸੀ ਇਹਨਾਂ ਦਾ। ਮੇਰੀ ਮਾਂ ਨੇ ਆਖਿਆ ਵੀ ਆਹ ਤੈਨੂੰ ਰੋਟੀ ਦੇਣੇ, ਆਹ ਤੈਨੂੰ ਰੋਟੀ ਦੇਣੇ।
ਹੂੰ।
ਮੇਰੇ ਪਿਓ ਦਾ ਝੱਗਾ ਵਲੇਟ ਕੇ ਮੈਨੂੰ ਦਿੱਤਾ।
ਹਾਂ।
ਉਹ ਮੈਂ ਪਾੜ ਪਜੀੜ ਕੇ ਸੁੱਟ ਦਿੱਤਾ, ਭੁੱਖ ਹੀ ਇੰਨੀ ਲੱਗੀ ਸੀ।
ਅੱਛਾ।
ਦਿਲ ਬੜਾ ਕਰਦਾ ਜਿੱਥੋਂ ਦੀ ਪੈਦਾਇਸ਼ ਆ ਨਾ, ਦਿਲ ਬੜਾ ਕਰਦਾ ਵੀ ਜੀ ਕਰੇ ਇੱਕ ਵਾਰ ਵੇਖ ਲਈਏ।
ਹਾਂ। ਹਜੇ ਵੀ ਯਾਦ ਆਉਂਦਾ ਤੁਹਾਨੂੰ?
ਬਿਲਕੁਲ, ਯਾਦ ਛੱਡ ਕੇ ਮੰਜੀ ਤੇ ਪਿਆ, ਜਦੋਂ ਰਾਤ ਨੂੰ ਸੌਂਈਦਾ, ਲੰਮਾ ਪੈ ਜਾਈਦਾ, ਅੱਖਾਂ ਦੇ ਵਿੱਚ ਉੱਦਾਂ ਹੀ ਉਹ ਸਾਰਾ ਕੁਛ ਆਉਂਦਾ, ਗੱਡੀ ਦਾ ਸਟੇਸ਼ਨ ਕੋਲ ਦੀ ਲੰਘਦਾ, ਲਾਈਨ ਲੰਘਦੀ ਆ।
ਹਾਂ। ਅੱਛਾ, ਸਲਾਮ ਅਲੈਕਮ।
ਵਾਲੇਕੁਮ ਅਸਲਾਮ ਰਹਿਮਤੁੱਲਾਹ।
ਕੀ ਹਾਲ ਜੀ?
ਅਲਹਮਦੁਲਿੱਲਾਹ।
ਕੀ ਨਾਂ ਹੈ ਬਜ਼ੁਰਗੋ ਤੁਹਾਡਾ?
ਮੁਹੰਮਦ ਯਕੂਬ।
ਤੇ ਅੱਬਾ ਜੀ ਦਾ?
ਵਲਦ ਮੁਹੰਮਦ ਬਖਸ਼।
ਦਾਦਾ ਜੀ?
ਦਾਦਾ ਜੀ ਵਲਦ ਜਲਾਲਦੀਨ।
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 ਅੱਛਾ ਅੱਛਾ। ਇਹ ਬਜ਼ੁਰਗੋ ਨੱਬੇ WB ਆ?
ਨੱਬੇ WB.
ਸੱਤ ਆਰ ਨਹਿਰ ਲੱਗਦੀ ਆ ਤੇ ਤਹਿਸੀਲ ਮੈਲਸੀ, ਜ਼ਿਲ੍ਹਾ ਵਿਹਾੜੀ।
ਸੱਤ ਸੱਤ ਆਰ। ਤਹਿਸੀਲ ਮੈਲਸੀ, ਜ਼ਿਲ੍ਹਾ ਵਿਹਾੜੀ।
ਅੱਛਾ ਅੱਛਾ।
ਤੇ ਡਾਕਖਾਨਾ ਅਠਾਸੀ ਗੜਾ ਮੋੜ।
ਤੇ ਬਜ਼ੁਰਗੋ ਨਾ ਅੱਛਾ ਅੱਛਾ, ਅਠਾਸੀ। ਚਲੋ ਬਜ਼ੁਰਗੋ, ਹੁਣ ਨਾ ਆਪਾਂ ਇੰਡੀਆ ਦੀ ਗੱਲ ਕਰਾਂਗੇ, ਪੰਜਾਬ ਦੀ।
ਹਾਂ।
ਤੇ ਉੱਥੇ ਕਿਹੜਾ ਪਿੰਡ ਸੀ ਆਪਣਾ?
ਉੱਥੇ ਸਾਡਾ ਪਿੰਡ ਸੀ ਘਰਿਆਲਾ।
ਘਰਿਆਲਾ।
ਘਰਿਆਲਾ ਸੀ ਤੇ ਘਰਿਆਲਾ
ਕਿੱਡਾ ਕੁ ਵੱਡਾ ਪਿੰਡ ਸੀ?
ਐਡਾ ਵੱਡਾ ਸੀ ਵੀ ਬਾਰਾਂ ਨੰਬਰਦਾਰ ਸੀ ਉੱਥੋਂ ਦੇ।
ਅੱਛਾ ਜੀ।
ਇਸ ਵੇਲੇ ਉਹ ਪਿੰਡ ਬਹੁਤ ਵੱਡਾ ਹੋ ਗਿਆ, ਅੱਜ ਕੱਲ੍ਹ ਜਿੱਡੀ ਵਿਹਾੜੀ ਨਾ, ਐਡਾ ਪਿੰਡ ਹੋ ਗਿਆ।
ਉੱਥੇ ਵੀ ਤੁਸੀਂ ਨੰਬਰਦਾਰ ਸੀ ਜੀ?
ਉੱਥੇ ਹਾਂ, ਉੱਥੇ ਸਾਡਾ ਦਾਦਾ ਜਿਹੜਾ ਸੀ ਉਹ ਨੰਬਰਦਾਰ।
ਦਾਦਾ ਸੀ।
ਦਾਦਾ ਨੰਬਰਦਾਰ।
ਹੁਣ ਇੱਥੇ ਨੱਬੇ ਚ ਵੀ ਤਾਂ ਨੰਬਰਦਾਰ ਹੋ ਨਾ ਜੀ?
ਨੰਬਰਦਾਰ, ਹੁਣ ਇੱਥੇ ਵੀ ਸਾਡੀ ਨੰਬਰਦਾਰ।
ਹਾਂ, ਬਿਲਕੁਲ ਬਿਲਕੁਲ।
ਅਲਹਮਦੁਲਿਲਾ, ਮੇਰੇ ਭਤੀਜੇ ਨੇ ਨੰਬਰਦਾਰ।
ਆਲਮ ਜੀ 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 ਜੀ। ਅੱਛਾ, ਤੇ ਨਾਲ ਉੱਥੇ ਕਿਹੜੇ ਕਿਹੜੇ ਪਿੰਡ ਸੀ?
ਅਲਹਮਦੁਲਿਲਾ। ਨਾਲ ਇੱਕ ਕਲਸੀਆਂ ਸੀ, ਇੱਕ ਵਰਨਾਲਾ ਸੀ। ਘਰਿਆਲੇ ਦੇ ਵਿੱਚੋਂ ਉੱਠ ਕੇ ਚੱਕ ਬੱਝਾ ਸੀ ਵਰਨਾਲਾ।
ਅੱਛਾ।
ਜਿਸ ਤਰ੍ਹਾਂ ਕੋਈ ਬਸਤੀ ਨਹੀਂ ਬਣ ਜਾਂਦੀ, ਵਰਨਾਲਾ ਸੀ, ਚੱਕ 'ਚ ਬਹੁਤਾ ਵੱਡਾ ਸੀ।
ਹਾਂ ਹਾਂ ਹਾਂ। ਅੱਛਾ।
ਉੱਥੇ ਜਾ ਕੇ ਤੇ ਚੱਕ ਵੱਜ ਗਿਆ।
ਤੇ ਤਹਿਸੀਲ ਉੱਥੋਂ ਦੀ ਕਿਹੜੀ ਸੀ?
ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ।
ਜ਼ਿਲ੍ਹਾ? ਅੱਛਾ।
ਬਿਲਕੁਲ ਐਨ ਬਾਰਡਰ ਦੇ ਉੱਤੇ ਅਸੀਂ ਬੈਠੇ ਸਾਂ।
ਸਿੱਖ ਵੀ ਰਹਿੰਦੇ ਸੀ ਉੱਥੇ?
ਸਾਡਾ ਚੱਕ ਸਾਰਾ ਹੀ ਮੁਸਲਮਾਨਾਂ ਦਾ ਸੀ।
ਅੱਛਾ।
ਇੱਕ ਬੰਦਾ ਜਿਹੜਾ ਸੀ, ਸਿਰਫ ਤੇ ਇੱਕ ਬੰਦਾ ਜਿਹੜਾ ਸੀ, ਉਹ ਉਹਨਾਂ ਖੱਤਰੀਆਂ ਦੀ ਦੁਕਾਨ ਸੀ, ਸੁਨਿਆਰਿਆਂ ਦੀ, ਉਹ ਸੀ, ਬਾਕੀ ਸਾਰੇ ਮੁਸਲਮਾਨ ਸੀ।
ਹਾਂ।
ਸਾਡੇ ਚਾਰ ਚੁਫੇਰੇ ਸਿੱਖ ਬੈਠੇ ਸੀ।
ਹੂੰ।
ਅਸੀਂ ਸੂਏ ਦੇ ਪਾਨ ਤੇ ਬੈਠੇ ਸਾਂ।
ਹੂੰ।
ਉਹ ਸਿੱਖ ਜਦੋਂ ਜੀ ਕਰਦੇ ਸੀ ਨਾ, ਭਰੀ ਚਰੀ ਦੀ ਵੱਢ ਕੇ ਤੇ ਉਹਦੇ ਚ ਰਜਵਾਹ ਸੁੱਟ ਦਿੰਦੇ ਸੀ ਤੇ ਪਾਣੀ ਸਾਨੂੰ ਨਹੀਂ ਸੀ ਜਾਂਦਾ।
ਅੱਛਾ। ਅੱਛਾ। ਅੱਛਾ ਅੱਛਾ।
ਅੰਗਰੇਜ਼ ਦਾ ਦੌਰ ਸੀ, ਜਦੋਂ ਅਸੀਂ ਅੰਗਰੇਜ਼ ਨੂੰ ਜਾ ਕੇ ਦੱਸਦੇ ਸਾਂ, ਉਹ ਭਰੀ ਚੁੱਕ ਲੈਂਦੇ ਤੇ ਅੰਗਰੇਜ਼ ਆਣ ਕੇ ਆਂਦਾ ਸੀ, ਯਾਰ ਮੌਕੇ ਤੇ ਤਾਂ ਕੁਛ ਵੀ ਨਹੀਂ, ਅਸੀਂ ਕੀ ਕਰੀਏ।
ਹੂੰ। ਅੱਛਾ ਅੱਛਾ
ਉਹ ਫਿਰ ਵਡੇਰਿਆਂ ਨੇ ਜਦੋਂ ਉਜਾੜਾ ਪਿਆ, ਉਹਨਾਂ ਨੇ ਆਖਿਆ ਵੀ ਅਸੀਂ ਹੁਣ ਜਦੋਂ ਵੀ ਬਹਿਣਾ, ਨਹਿਰ ਦੇ ਮੁੱਢ ਬਹਿਣਾ, ਮੋਗੇ ਦੇ ਮੁੱਢ ਬਹਿਣਾ ਤੇ ਚੱਕ ਵੀ ਪਾਣੀ ਵੀ ਮਿੱਠਾ ਹੋਵੇ, ਅਸੀਂ ਉੱਥੇ ਬਹਿਣਾ।
ਹਾਂ। ਉੱਥੇ।
ਅਸੀਂ ਫਿਰ ਉੱਥੋਂ ਉੱਠ ਕੇ ਪਹਿਲੋਂ ਕਸੂਰ ਆਏ, ਕਸੂਰੋਂ ਫਿਰ ਲਾਹੌਰ ਕੈਂਪ 'ਚ ਗਏ, ਲਾਹੌਰੋਂ ਫਿਰ ਅਸੀਂ ਇੱਥੇ ਆਏ ਸੌ ਚੱਕ ਦੇ ਵਿੱਚ, ਸੌ ਚੱਕ ਗੜੇ ਮੋੜ ਦੇ ਕੋਲ।
ਹਾਂ। ਹੂੰ। ਅੱਛਾ ਅੱਛਾ।
ਠੀਕ ਆ।
ਇੱਥੇ ਮੇਰੇ ਨਾਨਕੇ ਰਹਿੰਦੇ ਸੀ। ਇਹ ਜਦੋਂ ਅੰਗਰੇਜ਼ ਨੇ ਬਾਹਰ ਆਬਾਦ ਕੀ ਕਰਨ ਦਾ ਹੁਕਮ ਦਿੱਤਾ ਨਾ, ਇਹ ਉਦੋਂ ਦੇ ਆਏ ਸੀ।
ਹੂੰ ਹੂੰ
ਇਹਨਾਂ ਦੇ ਕੋਲ ਆਣ ਕੇ ਤੇ ਫਿਰ ਅਸੀਂ ਦੋ ਤਿੰਨ ਰਾਤਾਂ ਰਹੇ ਪਨਾਹਗੀਰ ਹੋ ਕੇ।
ਹੂੰ ਹੂੰ
ਇਹ ਫਿਰ ਮੇਰੇ ਮਾਮਿਆਂ ਨੇ ਜਾ ਸਾਰੇ ਪਿੰਡ ਵਿਖਾਏ।
ਅੱਛਾ ਅੱਛਾ ਅੱਛਾ
ਗੜਾ ਟਹਿਲ ਸਿੰਘ ਵੀ, ਅਠਾਸੀ ਵੀ, ਨੱਬਾ ਵੀ, ਇਹ ਸਾਰੀ ਜਗ੍ਹਾ ਵਿਖਾਈਆਂ।
ਅੱਛਾ।
ਆਹ ਜਗ੍ਹਾ ਜਿਹੜੀ ਹੈ ਪਸੰਦ ਆਈ ਸਾਡੇ ਪਿਓ ਨੂੰ।
ਠੀਕ ਆ।
ਸਾਡੇ ਮਸਾਲਿਆ ਦਾਦੇ ਤੋਂ ਪਿੱਛੇ ਫੌਤ ਹੋ ਗਿਆ ਸੀ। ਸਾਡੇ ਪਿਓ ਨੂੰ, ਚਾਚਿਆਂ ਨੂੰ, ਤਾਇਆਂ ਨੂੰ, ਇਹਨਾਂ ਨੇ ਫਿਰ ਇਹ ਚੱਕ ਪਸੰਦ ਕਰਕੇ ਤੇ ਹਾਤੇ ਵਲ ਕੇ ਤੇ ਬਹਿ ਗਏ।
ਇਹ ਆਪਣਾ ਸੁੱਕ ਬਿਆਸ ਵੀ ਉਦੋਂ ਮਾੜਾ ਮੋਟਾ ਚੱਲਦਾ ਸੀ?
ਉਦੋਂ ਨਹੀਂ ਸੀ ਚੱਲਦਾ।
ਅੱਛਾ, ਉਦੋਂ ਨਹੀਂ ਸੀ ਚੱਲਦਾ।
ਉਦੋਂ ਨਹੀਂ ਸੀ ਚੱਲਦਾ, ਫਿਰ ਆ ਵਿੱਚ ਆਣ ਕੇ ਚੱਲੀ ਹੈ।
ਅੱਛਾ ਅੱਛਾ ਅੱਛਾ।
ਸ- ਸਨ ਸੱਤਰ ਪਝੱਤਰ ਤੇ।
ਪੁਰਾਣੀ ਨਿਸ਼ਾਨੀ ਵੀ ਹੈ ਬੋਹੜ।
ਅੱਛਾ।
ਹਾਂ ਹਾਂ, ਚੱਕ ਦੇ ਚੱਕ ਦੇ ਵਿੱਚ ਇਹ ਸਿੱਖਾਂ ਦਾ ਚੱਕ ਸੀ ਸਾਰਾ ਹੀ।
ਅੱਛਾ।
ਤੇ ਚੱਕ ਦਿਆਂ ਚੌਂਕ ਦੇ ਵਿੱਚ ਖੂਹ ਵੀ ਸੀ ਤੇ ਚਾਰ ਬੋਹੜ ਵੀ ਸੀ।
ਹਾਂ। ਅੱਛਾ।
ਪੁੱਟਿਆ ਗਿਆ ਤਿੰਨ ਹੈਗੇ।
ਤੇ ਗੁਰਦੁਆਰਾ ਵੀ ਸੀ।
ਗੁਰਦੁਆਰਾ ਹਜੇ ਹੈ?
ਗੁਰਦੁਆਰਾ ਹੈ ਹੁਣ, ਉਹ ਲੋਕਾਂ ਨੇ ਉਹ ਗੁਰਦੁਆਰੇ ਨੂੰ ਬੱਚਿਆਂ ਬੱਚਿਆਂ ਦਾ ਸ- ਬਣਾ ਤਾ, ਮਦਰਸਾ ਬਣਾ ਤਾ।
ਢਾਹ ਕੇ ਸਕੂਲ ਮਦਰਸਾ।
ਅੱਛਾ ਅੱਛਾ ਅੱਛਾ।
ਸਾਡੇ ਨਾਲ, ਹਾਂ।
ਬੋਹੜ ਤਿੰਨ, ਬੋਹੜ ਤਿੰਨ ਹੈਗੇ ਨੇ।
ਹਾਂ, ਬੋਹੜ ਅਜੇ ਤਿੰਨ ਖਲੋਤੇ, ਤਿੰਨ ਤਾਂ ਤਿੰਨ ਖਲੋਤੇ ਨੇ।
ਅੱਛਾ, ਚਾਰ ਬੋਹੜ ਸੀ, ਤਿੰਨ ਖੜੇ ਨੇ।
ਹਾਂ, ਅਗਲੇ ਪਾਸੇ ਆ ਜਾਂਦਾ ਸਾਡੇ ਨਹਿਰੋਂ ਪਾਰ ਆ ਜਾਂਦਾ ਸੀ ਅਠਾਸੀ।
ਜੀ ਜੀ ਜੀ।
ਅਠਾਸੀ ਵੀ ਸਾਰਾ ਠ- ਸਿੱਖਾਂ ਦਾ ਸੀ। ਉੱਥੇ ਵੀ ਗੁਰਦੁਆਰਾ ਸੀ, ਖੂਹ ਸੀ, ਉੱਥੇ ਬੋਹੜ ਕੋਈ ਨਹੀਂ ਸੀ।
ਅੱਛਾ ਅੱਛਾ। ਸਹੀ ਆ। ਜਿਹੜੇ ਇੱਥੋਂ ਗਏ ਆ ਸਿੱਖ ਸਰਦਾਰ ਨੱਬੇ ਦੇ ਵਿੱਚੋਂ, ਨੱਬੇ WB, ਉਹ ਤੁਹਾਡੀ ਵੀਡੀਓ ਸੁਣਨਗੇ, ਉਹ ਕਹਿਣਗੇ ਜੀ ਬੋਹੜ ਵੀ ਖੜੇ ਆ, ਗੁਰਦੁਆਰਾ ਵੀ ਹਜੇ ਹੈਗਾ।
ਹਾਂ। ਗੁਰਦੁਆਰਾ ਵੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹੈਂ? ਸਹੀ। ਅੱਛਾ ਨਾ, ਹੁਣ ਆਪਾਂ ਫਿਰ ਵਾਪਸ ਚੱਲਦੇ ਹਾਂ ਉੱਥੇ ਇੰਡੀਆ 'ਚ ਹੀ।
ਅਠਾਸੀ ਅਠਾਸੀ ਵਾਲਾ ਸਕੂਲ ਜਿਹੜਾ ਹੈ, ਜਦੋਂ ਇਹ ਪਾਕਿਸਤਾਨ ਬਣਿਆ ਹੈ ਨਾ, ਉਦੋਂ ਕੋਈ ਦੋ ਤਿੰਨ ਸਾਲ ਪਹਿਲਾਂ ਅਠਾਸੀ ਵਾਲਾ ਸਕੂਲ ਮਨਜ਼ੂਰ ਹੋ ਕੇ ਬਣਿਆ।
ਹੂੰ ਜੀ। ਅੱਛਾ।
ਤੇ ਅਠਾਸੀ ਵਾਲੇ ਸਕੂਲ ਅੱਠਵੀਂ ਜਮਾਤ ਤੋਂ ਚਾਲੂ ਹੋਇਆ।
ਠੀਕ ਆ।
ਤੇ ਇੱਥੋਂ ਬੱਚੇ ਜਿਹੜੇ ਆ ਫਿਰ ਸਿੱਖਾਂ ਦੇ ਪੜ੍ਹਨ ਜਾਂਦੇ ਹੁੰਦੇ ਸੀ। ਇਹ ਸਿੱਖ ਅਠਾਸੀ ਵਾਲੇ ਸਕੂਲ ਨੂੰ ਛੱਡ ਕੇ ਗਏ ਨੇ।
ਅੱਛਾ ਅੱਛਾ ਅੱਛਾ। ਅੱਛਾ।
ਹਾਂ।
ਕੀ ਬਾਤ ਹੈ। ਅੱਛਾ, ਉੱਥੇ ਫਿਰ ਬਜ਼ੁਰਗੋ ਜਦੋਂ ਰੌਲੇ ਪਏ, ਫਿਰ ਕੀ ਬਣੀ ਸੀ ਤੁਹਾਡੇ ਨਾਲ?
ਹਾਂ, ਸਾਡਾ ਚੱਕ ਜਿਹੜਾ ਸੀ ਮੁਸਲਮਾਨਾਂ ਦੇ ਸੀ ਸਾਰਾ, ਤੇ ਸਾਡੇ ਉਸ ਮਾਝੇ ਦੇ ਲੋਕ ਜਿਹੜੇ ਜਵਾਨ ਬੜੇ ਸੀ, ਉਹ ਲੋਕ ਸਾਨੂੰ ਸਿੱਖ ਜਿਹੜੇ ਸੀ ਲੁੱਟਣ ਵਾਸਤੇ ਆਉਂਦੇ ਸੀ ਜੱਥੇ ਬਣ ਬਣ ਕੇ।
ਠੀਕ ਆ। ਜੀ ਜੀ।
ਜਦੋਂ ਜੱਥੇ ਬਣ ਕੇ ਆਉਂਦੇ ਸੀ ਤਾਂ ਅੱਗੋਂ ਇਹ ਵੀ ਜਿਹੜੇ ਸੀ ਨਾ, ਇਹ ਵੀ ਉਹਨਾਂ ਦਾ ਰੋਕਥਾਮ ਕਰਦੇ ਸੀ, ਮੁਕਾਬਲਾ ਕਰਦੇ ਸੀ, ਡਟ ਕੇ ਕਰਦੇ ਸੀ।
ਮੁਕਾਬਲਾ ਕਰਦੇ ਸੀ। ਠੀਕ ਆ।
ਕਦੀ ਉਹਨਾਂ ਦਾ ਮਰ ਗਿਆ, ਕਦੀ ਇਹਨਾਂ ਦਾ ਮਰ ਗਿਆ।
ਹੂੰ।
ਅਖੀਰ ਇਹਨਾਂ ਨੇ ਇਹ ਗੱਲ ਕੀਤੀ ਵੀ ਯਾਰ ਇੱਥੇ ਹੁਣ ਰਹਿਣਾ ਆਪਣਾ ਮੁਸ਼ਕਲ ਆ, ਤਾਂ ਕਿ ਇਹ ਸਰ ਹਰ ਸਰ ਸਰਬੰਦੀ ਹੋ ਗਈ ਆ, ਹੁਣ ਆਪਾਂ ਇੱਥੋਂ ਉੱਠ ਕੇ ਤੇ ਚਲੇ ਚਲੀਏ।
ਹੂੰ। ਹੂੰ ਹੂੰ ਹੂੰ। ਠੀਕ ਆ।
ਫਿਰ ਅਸੀਂ ਉੱਥੋਂ ਜਦੋਂ ਆਏ ਆ ਨਾ, ਤੇ ਚਾਰ ਚਫੇਰੇ ਦੇ ਸਿੱਖਾਂ ਨੇ ਬੜਾ ਭਰਪੂਰ ਸਾਡੇ ਤੇ ਹਮਲਾ ਕੀਤਾ।
ਹੂੰ। ਅੱਛਾ।
ਬੜੇ ਲੋਕ ਮਾਰੇ।
ਹੂੰ ਹੂੰ ਹੂੰ।
ਤੇ ਜਿਹੜੇ ਇਹਨਾਂ ਦੇ ਹੱਥੀਂ ਆਏ, ਇਹਨਾਂ ਵੀ ਮਾਰੇ ਹੋਣਗੇ, ਕਿਉਂ ਇਹ ਇਹ- ਇਹ ਵੀ ਤਾਂ ਆਪਣਾ ਉਦੋਂ ਆ ਬੰਦੂਕ ਸੰਦੂਕ ਕੋਈ ਨਹੀਂ ਸੀ, ਸਿਰਫ ਹੈ ਸੀ ਤੇ ਆ ਬਰਛੀਆਂ ਸੀ ਜਾਂ ਨੇਜ਼ੇ ਨੂਜ਼ੇ ਡਾਂਗਾਂ ਸੀ।
ਜੀ ਜੀ ਹੂੰ ਹੂੰ ਹੂੰ।
ਬੰਦੂਕ ਕੋਈ ਨਹੀਂ ਸੀ। ਬੰਦੂਕ ਹੈ ਸੀ ਤੇ ਫੌਜ ਦੇ ਕੋਲ ਹੀ ਸੀ।
ਜੀ ਜੀ
ਬਸ ਫਿਰ ਇਹ ਲੁਕਦੇ ਲੁਕਾਉਂਦੇ ਜਿਹੜੇ ਨਾ ਸਮਾਨ ਛੱਡਿਆ ਸਾਰਾ ਉੱਥੇ, ਸਭ ਕੁਝ ਛੱਡ ਆਏ।
ਹੂੰ
ਇੱਥੇ ਫਿਰ ਆ ਜਾਂਦੇ ਨੇ ਆਪਣੇ ਕਸੂਰ ਆ ਜਾਂਦੇ ਨੇ।
ਅੱਛਾ, ਕਸੂਰ ਆ ਜਾਂਦਾ।
ਕਸੂਰ।
ਅੱਛਾ।
ਦਿਲ ਬੜਾ ਕਰਦਾ ਜਿੱਥੋਂ ਦੀ ਪੈਦਾਇਸ਼ ਆ ਨਾ, ਦਿਲ ਬੜਾ ਕਰਦਾ ਵੀ ਜੀ ਕਰੇ ਇੱਕ ਵਾਰ ਵੇਖ ਲਈਏ।
ਹਾਂ ਹਜੇ ਵੀ ਯਾਦ ਆਂਦਾ ਤੁਹਾਨੂੰ?
ਬਿਲਕੁਲ, ਯਾਦ ਛੱਡ ਕੇ ਮੰਜੀ ਤੇ ਪਿਆ, ਜਦੋਂ ਰਾਤ ਨੂੰ ਸੌਂਈਦਾ, ਲੰਮਾ ਪੈ ਜਾਈਦਾ, ਅੱਖਾਂ ਦੇ ਵਿੱਚ ਉਦਾਂ ਹੀ ਉਹ ਸਾਰਾ ਕੁਝ ਆਉਂਦਾ, ਗੱਡੀ ਦਾ ਸਟੇਸ਼ਨ ਕੋਲ ਦੀ ਲੰਘਦਾ, ਲਾਈਨ ਲੰਘਦੀ ਆ।
ਹਾਂ। ਅੱਛਾ।
ਇਹ ਸਭ ਕੁਝ ਨਜ਼ਰ ਆਉਂਦਾ।
ਕਿਆ ਤੋਂ ਫਿਰ ਆਏ ਤੁਹਾਡੇ ਵਾਲਦ ਵਾਲਦ ਸਾਹਿਬ ਦੇ ਨਾਲ?
ਵਾਲਦ ਸਾਹਿਬ ਦੇ ਨਾਲ।
ਅੱਛਾ, ਤੇ ਕੱਪੜਾ ਵੀ ਤੁਸੀਂ ਚਬਾ ਦਿੱਤਾ ਸੀ ਭੁੱਖ ਦੀ ਵਜ੍ਹਾ ਨਾਲ?
ਮੇਰੀ ਸਭ ਤੋਂ ਵੱਡੀ ਗੱਲ ਇਹ ਆ ਵੀ ਮੇਰੀ ਮਾਂ ਨੂੰ ਇੱਥੋਂ ਸੌ ਚੋਂ ਵਿਆਹ ਕੇ ਖੜਿਆ ਸੀ।
ਅੱਛਾ।
ਇੰਡੀਆ ਤੇ ਪਾਕਿਸਤਾਨ ਉਦੋਂ ਕੋਈ ਨਹੀਂ ਸੀ, ਸਿਰਫ ਇੰਡੀਆ ਹੀ ਇੰਡੀਆ ਸੀ।
ਹੂੰ ਹੂੰ ਹੂੰ। ਜੀ ਜੀ ਜੀ
ਮੇਰੀ ਮਾਂ ਨੂੰ ਗੜ੍ਹੇ ਮੋੜੋਂ ਸੌ ਦੇ ਕੋਲੋਂ ਵਿਆਹ ਕੇ ਖੜਿਆ ਸੀ।
ਜੀ ਜੀ
ਗਾਡਾਂ ਦੇ ਉੱਤੇ ਸਮਾਨ ਲੱਦ ਕੇ ਵਿਹਾੜੀ ਗਏ, ਵਿਹਾੜੀਓਂ ਲਾਰੀ ਰੇਲ ਗੱਡੀ ਤੇ ਚੜ੍ਹ ਕੇ ਕਸੂਰ ਗਏ ਤੇ ਕਸੂਰੋਂ ਪਰਾਂ ਸਾਡਾ ਪਿੰਡ ਜਿਹੜਾ ਸੀ ਵੀਹ ਬਾਈ ਮੀਲ ਸੀ, ਜਿਸ ਤਰ੍ਹਾਂ ਇੱਥੋਂ ਵਿਹਾੜੀ, ਏਡੀ ਦੂਰ ਸੀ।
ਰੇਲ ਗੱਡੀ। ਅੱਛਾ ਅੱਛਾ, ਸਹੀ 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 ਸਹੀ।
ਉਦੋਂ ਵਿਆਹ ਕੇ ਖੜਿਆ ਸੀ।
ਹੂੰ ਹੂੰ ਹੂੰ।
ਉਧਰ ਦੀ ਪੈਦਾਇਸ਼ ਹੈ ਮੇਰੇ ਤਿੰਨ ਭਰਾ, ਦੋ ਭਰਾ ਤੇ ਇੱਕ ਭੈਣ ਜਿਹੜੀ ਉਧਰ ਦੀ ਪੈਦਾਇਸ਼ ਹੈ, ਮੇਰੀ ਵੀ ਉਧਰ ਦੀ ਪੈਦਾਇਸ਼ ਹੈ।
ਹੂੰ ਜੀ ਜੀ।
ਬਾਕੀ ਦੋ ਨਿਆਣੇ ਜਿਹੜੇ ਸੀ ਇੱਧਰ ਆਣ ਕੇ।
ਨਹੀਂ, ਤੁਸੀਂ ਫਿਰ ਜਦੋਂ ਉੱਠੇ ਉੱਥੋਂ ਤੇ ਫਿਰ ਕੀ ਤੁਹਾਡੇ ਨਾਲ ਕੀ ਗੁਜ਼ਰੀ?
ਹਾਂ,
ਕੋਈ ਰਸਤੇ 'ਚ ਹਮਲਾ ਹੋਇਆ ਤੁਹਾਡੇ ਤੇ?
ਰਸਤੇ ਦੇ ਵਿੱਚ ਫਿਰ ਹਮਲਾ ਉਹ ਸਿੱਖਾਂ ਦੇ ਜਿਹੜੇ ਜੱਥੇ ਸੀ ਉਹ ਹਮਲਾ ਕਰਦੇ ਸੀ।
ਅੱਛਾ।
ਅੱਗੋਂ ਇਹਨਾਂ ਦੇ ਕੋਲ ਵੀ ਤੇ ਹੈ ਸੀ ਨਾ ਡਾਂਗਾਂ ਡੂੰਗਾ ਤੇ ਬਰਛੀਆਂ ਬੁਰਛੀਆਂ, ਇਹ ਵੀ ਆਪਣਾ ਲੁਕ ਲੁਕਾ ਕੇ ਤੇ ਆ ਗਏ।
ਹੂੰ ਹੂੰ ਹੂੰ। ਤੁਹਾਨੂੰ ਫਿਰ ਭੁੱਖ ਲੱਗੀ, ਅੱਬੇ ਦੀ ਉਹ ਚਾਦਰ ਹੀ ਚੱਬ ਗਿਆ?
ਭੁੱਖ ਬਹੁਤ ਲੱਗੀ, ਕੋਈ ਸ਼ੈ ਖਾਣ ਨੂੰ ਨਹੀਂ ਸੀ ਲੱਭਦੀ।
ਹਾਂ।
ਮੇਰੀ ਮਾਂ ਨੇ ਆਖਿਆ ਭਈ ਆਹ ਤੈਨੂੰ ਰੋਟੀ ਦੇਣੇ, ਆਹ ਤੈਨੂੰ ਰੋਟੀ ਦੇਣੇ।
ਹੂੰ।
ਮੇਰੇ ਪਿਓ ਦਾ ਝੱਗਾ ਵਲੇਟ ਕੇ ਮੈਨੂੰ ਦਿੱਤਾ, ਉਹ ਮੈਂ ਪਾੜ ਪਚੀੜ ਕੇ ਸੁੱਟ ਦਿੱਤਾ।
ਹਾਂ।
ਭੁੱਖ ਹੀ ਇੰਨੀ ਲੱਗੀ ਸੀ, ਛੋਟਾ ਜਿਹਾ ਮੈਂ ਹੁੰਦਾ ਸਾਂ।
ਅੱਛ ਓਹੋ।
ਉਹ ਉਹ ਦੌਰ ਜਿਹੜੇ ਆ ਅਜੇ ਤੱਕ ਵੀ ਨਹੀਂ ਭੁੱਲਦੇ।
ਹੂੰ।
ਉਹ ਬੜਾ ਸਖਤ ਦੌਰ ਸੀ।
ਕੋਈ ਸ਼ੱਕ।
ਇਹਨਾਂ ਲੋਕਾਂ ਨੂੰ, ਇਹ ਜਿਹੜੇ ਇੱਥੇ ਰਹਿਣ ਵਾਲੇ ਆ ਇੱਧਰ ਦੀ ਪੈਦਾਇਸ਼, ਇਹਨਾਂ ਨੂੰ ਕੀ ਪਤਾ ਸੀ ਵੀ ਉਹ ਹਿੰਦੁਸਤਾਨ ਤੇ ਪਾਕਿਸਤਾਨ 'ਚ ਜਦੋਂ ਉੱਜੜ ਕੇ ਆਏ ਨੇ, ਕੀ ਹਾਲ ਸੀ ਇਹਨਾਂ ਦਾ।
ਸਹੀ।
ਅਲਹਮਦੁਲਿਲਾ ਹੁਣ ਅਸੀਂ ਸਾਰੇ ਠੀਕ ਆ। ਮੇਰੇ ਪੁੱਤ ਭਤੀਜੇ ਸਾਰੇ ਅਮਨ ਦੇ ਵਿੱਚ ਐਨ ਬਿਲਕੁਲ ਸਕੂਨ ਨਾਲ ਵਸਦੇ ਆ। ਜ਼ਮੀਨ ਸਾਡੀ ਜ਼ਰਖੇਜ਼ ਆ।
ਸਹੀ।
ਮੈਂ ਇੱਥੇ ਨਹਿਰ ਦੇ ਕੋਲ ਮੋਗੇ ਦੇ ਮੁੱਢ ਬਾਗ ਲਾਇਆ, ਬਾਗ ਵੀ ਅੰਬਾਂ ਦਾ ਲਾਇਆ ਸਨ ਪਝੱਤਰ ਦਾ।
ਸਹੀ।
ਅਲਹਮਦੁਲਿਲਾ ਬਾਗ ਵੀ ਠੀਕ ਔਸਤ ਦਿੰਦਾ। ਬੁੱਢੇ ਹੋ ਗਏ।
ਅੱਛਾ, ਉੱਥੇ ਜਿਹੜਾ ਤੁਹਾਡਾ ਬਜ਼ੁਰਗ ਸੀ ਨੰਬਰਦਾਰ, ਉਹਦਾ ਕੀ ਨਾਂ ਸੀ?
ਹਾਂਜੀ, ਜਲਾਲਦੀਨ।
ਅੱਛਾ, ਜਲਾਲਦੀਨ।
ਜਲਾਲਦੀਨ।
ਫਿਰ ਉਹੀ ਨੰਬਰਦਾਰੀ ਤੁਹਾਨੂੰ ਇੱਥੇ ਮਿਲੀ ਹੈ?
ਉਹਦੇ ਉਹਦੇ ਉਹਦੀ ਨਿਸਬਤ ਨਾਲ, ਨਹੀਂ ਨਹੀਂ, ਉਹਦੀ ਨਿਸਬਤ ਨਾਲ ਫਿਰ ਇੱਥੇ ਆਣ ਕੇ ਤੇ ਜਿਹੜਾ ਉਹਦਾ ਪੁੱਤ ਸੀ ਨਾ ਉਮਰਦੀਨ, ਮੇਰੇ ਪਿਓ ਤੋਂ ਛੋਟਾ ਸੀ।
ਹਾਂ। ਜੀ ਜੀ ਅੱਛਾ ਜੀ।
ਉਹ ਫਿਰ ਉਦੋਂ ਅਜੇ ਗੌਰਮੈਂਟ ਨੇ ਅਜੇ ਕੋਈ ਮੁੰਤਖਬ ਨਹੀਂ ਸੀ ਕੀਤੇ, ਆਰਜ਼ੀ ਤੌਰ ਤੇ ਉਹ ਨੰਬਰਦਾਰ ਬਣਾਤੇ ਸੀ।
ਹਾਂ ਹਾਂ ਆਰਜ਼ੀ।
ਅਸ- ਉਹਦਾ ਨਾਂ ਸੀ ਉਮਰਦੀਨ।
ਅੱਛਾ ਅੱਛਾ
ਤੇ ਇੱਕ ਸੀ ਚੌਧਰੀ ਅਸਮੀਲ ਰਾਪੁਰੀ, ਆਰਜ਼ੀ ਬਣਾਤੇ।
ਹੂੰ।
ਇਹ ਫਿਰ ਗੌਰਮੈਂਟ ਨੇ ਜਦੋਂ ਸਾਰੇ ਐਨ ਟਿਕ ਟਕਾ ਹੋ ਗਿਆ, ਫਿਰ ਇਹਨਾਂ ਰਕਬੇ ਦੇ ਲਿਹਾਜ਼ ਨਾਲ, ਆਬਾਦੀ ਦੇ ਲਿਹਾਜ਼ ਨਾਲ, ਜਿਹੜੇ ਜਿਹੜੇ ਹੈ ਸੀ ਨਾ, ਉਸ ਤਰ੍ਹਾਂ ਉਹਨਾਂ ਦੀਆਂ ਮਿਸਾਲ ਆ ਨੰਬਰਦਾਰੀਆਂ ਬਣਾਤੀਆਂ।
ਹੂੰ। ਅੱਛਾ
ਇਹ ਤੀਸਰੀ ਨੰਬਰਦਾਰੀ ਤੇ ਜਿਹੜੀ ਹੈ ਸਾਡੇ ਭਰਾ ਨੇ ਯੂਨਸ, ਮੁਹੰਮਦ ਯੂਨਸ ਨੇ, ਫੌਤ ਹੋ ਗਏ ਨੇ, ਇਹਨਾਂ ਨੇ ਮਿਸਾਲ ਆ ਬੜੀ ਜੱਦੋ ਜਹਿਦ ਨਾਲ ਤੀਸਰੀ ਨੰਬਰਦਾਰੀ ਮਨਜ਼ੂਰ ਕਰਾਈ। ਲੈਣ ਦੇਣ ਤੇ ਤੁਹਾਨੂੰ ਪਤਾ ਹੀ ਹੈ, ਬੰਦੇ ਨਾਲ ਬੰਦਾ ਪਾਉਂਦਾ ਹੀ ਆ।
ਅੱਛਾ। ਹੂੰ ਹੂੰ।
ਲੈਣ ਦੇਣ ਆਇਆ ਸੀ।
ਅੱਛਾ ਅੱਛਾ।
ਚੰਗੇ ਬੰਦੇ ਵੀ ਆਏ ਸੀ, ਮਾੜੇ ਬੰਦੇ ਵੀ ਆਏ ਸੀ।
ਚਲੋ ਠੀਕ ਹੈ, ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਚੰਗੇ ਬੰਦੇ ਵੀ ਆਏ ਸੀ।